ਇਹਨੀਂ ਦਿਨੀਂ ਦਲਜੀਤ ਕਾਫੀ ਸੁਰਖੀਆਂ 'ਚ ਚੱਲ ਰਿਹਾ ਹੈ, ਭਾਵੇਂ ਕਿ ਅੰਬਾਨੀਆਂ ਦੇ ਵਿਆਹ ਉੱਪਰ ਪਰਫਾਰਮ ਕਰਨ ਕਰਕੇ, ਚਾਹੇ ਆਪਣੇ ਬਿਆਨਾਂ ਕਰਕੇ। ਹੁਣ ਦਲਜੀਤ ਦੀ ਇੱਕ ਬਾਲੀਵੁੱਡ ਫਿਲਮ ਆ ਰਹੀ ਹੈ, ਜੋ ਕਿ ਚਮਕੀਲੇ ਉੱਪਰ ਹੈ। ਇਹ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ ਕਾਫੀ ਵਿਵਾਦਾਂ ਵਿੱਚ ਚਲੀ ਗਈ ਹੈ। ਨਿਹੰਗ ਸਿੰਘਾਂ ਨੇ ਦਲਜੀਤ ਅਤੇ ਫਿਲਮ ਬਣਾਉਣ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਇਹ ਫਿਲਮ ਪੰਜਾਬ ਵਿੱਚ ਨਹੀਂ ਲੱਗਣ ਦਿੱਤੀ ਜਾਵੇਗੀ। ਬਾਕੀ ਤੁਸੀਂ ਸੁਣੋ ਨਿਹੰਗ ਸਿੰਘਾਂ ਨੇ ਕੀ ਕੀ ਕਿਹਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਏਦਾਂ ਵਾ ਜੀ ਵੀ ਇਹਨਾਂ ਸਿੰਘਾਂ ਨੇ ਮੈਨੂੰ ਦਸਾਇਆ ਅੱਜ ਆ ਇੰਟਰਨੈਟ ਦੇ ਉੱਤੇ ਵੀ ਇੱਕ ਦਲਜੀਤ ਦੋਸਾਂਝ ਨਾਂ ਦਾ ਜਿਹੜਾ ਫਿਲਮੀ ਐਕਟਰ ਆ, ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ, ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਲਾ, ਉਸ ਦੇ ਉੱਤੇ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਇੰਟਰਨੈਟ ਦੇ ਉੱਤੇ ਥਰੂ ਉਹਦੇ ਪਤਾ ਲੱਗਾ ਸਾਨੂੰ ਕਿ ਉਹਨੂੰ ਸ਼ਹੀਦ ਬਣਾਇਆ ਜਾ ਰਿਹਾ ਵੀ ਚਮਕੀਲਾ ਸ਼ਹੀਦ ਸੀ। ਸੁਭਾਵਕ ਹੈ, ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ, ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ, ਸਮਾਜ 'ਚ ਗੰਦ ਪਾਉਂਦਾ ਸੀਗਾ, ਗੰਦ ਬੋਲਦਾ ਸੀਗਾ। ਤੇ ਜੇ ਇਹਨੂੰ ਸ਼ਹੀਦ ਦਿਖਾਉਣਗੇ ਤੇ ਸੁਭਾਵਕ ਉਹਨਾਂ ਦੇ ਕਿਰਦਾਰ ਨੂੰ, ਖਾੜਕੂ ਸਿੰਘਾਂ ਦੇ ਕਿਰਦਾਰ ਨੂੰ ਬਹੁਤ ਮਾੜਾ ਤੇ ਛੋਟਾ ਵਿਖਾਉਣਗੇ, ਉਹਨਾਂ ਨੂੰ ਕਾਤਲ ਵਿਖਾਉਣਗੇ ਇਸ ਸ਼ਹੀਦ ਦੇ, ਜਿਹੜਾ ਕਿ ਅਖੌਤੀ ਸ਼ਹੀਦ ਆ। ਇਸ ਕਰਕੇ ਪਹਿਲਾਂ ਏਦਾਂ ਵਾ ਵੀ ਸਾਡੇ ਵੱਲੋਂ ਕੋਈ ਬੇਨਤੀ ਨਹੀਂ ਆ, ਕੋਈ ਅਪੀਲ ਨਹੀਂ ਆ। ਇਹ ਸਿੱਧੀ ਸਿੱਧੀ ਉਹਨਾਂ ਲੋਕਾਂ ਨੂੰ ਸਲਾਹ ਵਾ ਜਿਹੜੇ ਵੀ ਇਹ ਫਿਲਮ ਬਣਾ ਰਹੇ ਨੇ ਕਿ ਨਾ ਤਾਂ ਉਹ ਕੰਜਰ ਕਦੀ ਸ਼ਹੀਦ ਸੀ, ਨਾ ਸ਼ਹੀਦ ਹੋ ਸਕਦਾ, ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਜੇਕਰ ਇਸ ਫਿਲਮ ਦੇ ਵਿੱਚ ਉਹਨਾਂ ਖਾੜਕੂ ਸਿੰਘਾਂ ਦਾ ਕਿਰਦਾਰ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ, ਤੇ ਫਿਰ ਇਹ ਆਪਣਾ ਪੜ੍ਹਿਆ ਵਿਚਾਰਿਓ, ਇਹ ਫਿਲਮ ਨਹੀਂ ਚੱਲਣੀ, ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ, ਖਾਲਸਾ ਪੰਥ ਨੇ ਨਹੀਂ ਚੱਲਣ ਦੇਣੀ, ਕਿਉਂਕਿ ਭਾਈ ਦੀਪ ਸਿੰਘ ਹੇਰਾਂ ਤੇ ਜਿੰਨੇ ਵੀ ਉਹ ਸਿੰਘ ਸਨ, ਉਹ ਸਾਡੇ ਕੌਮ ਦੇ ਜੁਝਾਰੂ ਸੀ, ਯੋਧੇ ਸੀ, ਉਹ ਸਤਿਕਾਰਯੋਗ ਸਨ। ਉਹਨਾਂ ਨੇ ਇਹਦਾ ਸੋਧਾ ਇਸ ਕਰਕੇ ਲਾਇਆ ਸੀ ਕਿਉਂਕਿ ਇਹਨੇ ਪੰਜਾਬ ਦੇ ਵਿੱਚ ਰਹਿ ਕਰਕੇ ਬਹੁਤ ਜ਼ਿਆਦਾ ਗੰਦ ਪਾਇਆ ਸੀ। ਅਜਿਹੇ ਅਸ਼ਲੀਲ ਗਾਣੇ ਇਹਦੇ ਵੱਲੋਂ ਗਾਏ ਜਾਂਦੇ ਸੀ ਜੋ ਸਮਾਜ 'ਚ ਸੁਣਨ ਦੇ ਲਾਇਕ ਨਹੀਂ। ਉਹਨੂੰ ਉਹੀ ਲੋਕ ਸੁਣਦੇ ਸੀ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਨੂੰ ਬਹੁਤ ਠਾਂਹ ਸੁੱਟ ਚੁੱਕੇ ਸੀ, ਜਿਹੜੇ ਧੀਆਂ ਭੈਣਾਂ ਦੀ ਇੱਜ਼ਤ ਕਰਨ ਨਹੀਂ ਸੀ ਜਾਣਦੇ, ਉਹੀ ਲੋਕ ਉਹਨੂੰ ਸੁਣਦੇ ਸੀ, ਉਹੀ ਉਹਦੇ ਸਰੋਤੇ ਸੀ। ਬਾਰ-ਬਾਰ ਸਮਝਾਉਣ ਦੇ ਬਾਵਜੂਦ ਉਹ ਕੰਜਰਖਾਨਾ ਕਰਨੋਂ ਨਹੀਂ ਹਟਿਆ ਤੇ ਸਿੰਘਾਂ ਨੇ ਉਹਨੂੰ ਸੋਧਾ ਲਾ ਦਿੱਤਾ। ਹੁਣ ਰਹੋ ਵਿਚਾਰ ਜੇ ਫਿਲਮ ਦੇ ਵਿੱਚ ਸਿੱਖਾਂ ਦੇ ਸਿੰਘਾਂ ਦੇ ਕਿਰਦਾਰ ਨੂੰ ਨਾ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਇਸ ਦੁੱਖੀ ਦੇ ਗਾਉਣ ਵਾਲੇ ਨਚਾਰ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਇਹ ਭੁਲੇਖਾ ਵਾ ਇਹਨਾਂ ਪ੍ਰੋਡਿਊਸਰਾਂ ਦਾ, ਇਹਨਾਂ ਹੀਰੋਆਂ ਦਾ ਵੀ ਉਹ ਫਿਲਮ ਜਿਹੜੀ ਆ ਉਹਨੂੰ ਖਾਲਸਾ ਪੰਥ ਚੱਲਣ ਦਊਗਾ। ਗੁਰੂ ਕਿਰਪਾ ਕਰੇ, ਮਹਾਰਾਜ ਫਿਰ ਜਿਵੇਂ ਸੇਵਾ ਲੈਣਗੇ। ਇਹੋ ਜਿਹੀਆਂ ਫਿਲਮਾਂ ਨਾ ਪਹਿਲਾਂ ਚੱਲਣ ਦਿੱਤੀਆਂ ਸੀ, ਨਾ ਗਾਂਹ ਚੱਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।